ਰੱਖੜੀਆਂ ਦੇ ਦਿਨ ਵੀ ਨੇੜੇ ਆ ਗਏ, ਰੱਖੜੀ ਬੰਨਣ ਜਾਣਾ ਸੀ। ਕਰਦੀ ਆ ਇਹਨਾਂ ਨਾਲ ਗੱਲ ਮੈਂ। ਵੱਡੇ ਦੇ ਤਾਂ ਸਿੰਪਲ ਬੰਨੂਗੀ, ਛੋਟੇ ਦੇ ਚਾਂਦੀ ਵਾਲੀ ਲੈ ਜੂਗੀ ਰੱਖੜੀ। ਜਾਂਦੀ ਜੀ, ਗੱਲ ਸੁਣਿਓ।
ਹਾਂਜੀ, ਬੋਲੋ।
ਹਾਂਜੀ, ਮੈਂ ਕਹਿੰਦੀ ਸੀ ਵੀ ਰੱਖੜੀਆਂ ਆ ਰਹੀਆਂ ਨੇ, ਵੀਰ ਉਹਨਾਂ ਦੇ ਮੈਂ ਰੱਖੜੀ ਬੰਨਿਆ ਵਾ ਜਾ ਕੇ।
ਤੁਸੀਂ ਇਕੱਲੀ ਜਾਓਗੇ?
ਤੁਸੀਂ ਚੱਲੋਗੇ ਨਾਲ?
ਹਾਂ, ਮੈਂ ਵੀ ਚੱਲੂੰਗਾ ਨਾਲ। ਐਤਕੀ ਤਾਂ ਮੇਰੇ ਸਾਲੇ ਤੋਂ ਪੂਰੀ ਸੇਵਾ ਕਰਾਊਂਗਾ ਉੱਥੇ ਜਾ ਕੇ, ਵਧੀਆ ਮੀਟ ਮੂਟ ਖਾ ਕੇ ਆਊਂਗਾ, ਪੈਗ ਪੁੱਗ ਲਾਊਂਗਾ।
ਹਾਂਜੀ ਜ਼ਰੂਰ, ਪਰ ਸੇਵਾ ਤਾਂ ਤੁਹਾਡੀ ਛੋਟਾ ਹੀ ਕਰ ਸਕਦਾ, ਵੱਡੇ ਦਾ ਤੁਹਾਨੂੰ ਪਤਾ ਹੀ ਆ, ਉਹਦਾ ਤਾਂ ਆਪਦਾ ਹੀ ਟਾਈਮ ਪਾਸ ਬਹੁਤ ਔਖਾ ਹੁੰਦਾ।
ਫਿਰ ਆਪਾਂ ਛੋਟੇ ਦੇ ਘਰੇ ਵਗ ਚੱਲਾਂਗੇ।
ਹਾਂਜੀ, ਛੋਟੇ ਦੀ ਚੱਲਾਂਗੇ ਪਹਿਲਾਂ ਆਪਾਂ।
ਹਾਂ, ਫਿਰ ਛੋਟੇ ਦੀ ਚੱਲਦੇ ਆਪਾਂ।
ਹਾਂਜੀ।
ਚਲੋ ਤਿਆਰ ਹੋ ਫਿਰ ਤੁਸੀਂ, ਚੱਲਦੇ ਆ।
ਤੁਸੀਂ ਤਿਆਰ ਹੋ ਜਾਓ ਜੀ, ਮੈਂ ਤਾਂ ਹੋ ਜਾਂਦੀ ਹਾਂ।
ਤੁਸੀਂ ਹੋ ਜਾ, ਮੈਂ ਤਿਆਰ ਹੀ ਰਹਿਣਾ, ਤੁਹਾਨੂੰ ਪਤਾ ਹੈਗਾ।
ਕੀ ਸੋਚੀ ਜਾਂਦੇ ਹੋ?
ਕੀ ਫਾਇਦਾ, ਤੁਸੀਂ ਕਿਹੜਾ ਮੰਨਣੀ ਹੈ ਮੇਰੀ।
ਨਾ ਦੱਸੋ ਤਾਂ ਕੀ ਸੋਚੀ ਨੇ ਹੋ?
ਜੀ ਮੈਂ ਤਾਂ ਐਂ ਕਹਿੰਦੀ ਸੀ, ਐਤਕੀ ਆਪਾਂ ਘੁੰਮਣ ਨਾ ਚੱਲੀਏ।
ਘੁੰਮਣ ਬਾਅਦ ਚੱਲਾਂਗੇ ਜੇ ਤੁਹਾਨੂੰ ਕਹੀ ਦਿੱਤਾ।
ਪੱਕਾ?
ਪੱਕਾ।
ਅੱਜ ਤਾਂ ਪਹਿਲੀ ਵਾਰੀ 'ਚ ਹੀ ਮੰਨ ਗਏ, ਅੱਗੇ ਤਾਂ ਮੇਰੀਆਂ ਮਿੰਨਤਾਂ ਕਰਾਉਂਦੇ ਹੁੰਦੇ ਹੋ।
ਉਹ ਹੁਣ ਤਾਂ ਪੈਸੇ ਜੇ ਆ ਰਹੇ ਆ ਨਾ ਬਾਬਾ, ਤਾਂ ਕਰਕੇ।
ਕਿੱਥੋਂ?
ਆਹ ਦੋ ਤਿੰਨ ਕੁੰਡੀਆਂ ਜਿਹੀਆਂ ਫੜ ਲਈਆਂ ਨਾਲ ਵਾਲੇ ਪਿੰਡੋਂ।
ਕੁੰਡੀਆਂ ਕਿਤੇ ਹੋਰ ਹੀ ਨਾ ਲੜਾਈ ਜਾਂਦੇ ਹੋ।
ਨਾ ਨਾ, ਐਵੇਂ ਥੋੜੀ, ਤੇਰੇ ਬਿਨਾ ਕੌਣ ਆ ਮੇਰਾ?
ਦੇਖ ਲੈ ਜੇ ਮੈਨੂੰ ਪਤਾ ਲੱਗ ਗਿਆ।
ਨਾ ਨਾ, ਤੂੰ ਹੀ ਆ।
ਮੈਂ ਤਾਂ ਐਂ ਸੋਚੀ ਜਾਂਦੀ ਸੀ, ਆਪਾਂ ਮੋਹਾਲੀ ਨਾ ਚੱਲੀਏ।
ਮੋਹਾਲੀ ਬਾਗ ਚੱਲਾਂਗੇ।
ਸ਼ਿਮਲੇ ਵੀ ਜਾ ਆਵਾਂਗੇ।
ਇੰਨੇ ਪੈਸੇ ਵੀ ਨਹੀਂ।
ਲੈ ਹੁਣ ਤਾਂ ਤੁਸੀਂ ਆਪ ਹੀ ਕਹੀ ਜਾਂਦੇ ਸੀ ਵੀ
ਇੱਕ ਥਾਵੇਂ ਬਾਗ ਚੱਲਾਂਗੇ।
ਚੱਲ ਆਪਾਂ ਸ਼ਿਮਲੇ ਚੱਲਾਂਗੇ।
ਸ਼ਿਮਲੇ ਚੱਲਾਂਗੇ।
ਮੋਹਾਲੀ ਤਾਂ ਪਹਿਲਾਂ ਆਪਾਂ ਚਾਰ ਪੰਜ ਵਾਰੀ ਜਾ ਆਏ।
ਹਾਂ ਠੀਕ ਆ, ਹੁਣ ਐਤਕੀ ਸ਼ਿਮਲੇ ਚੱਲਾਂਗੇ।
ਓਹੋ।
ਆ ਕਿਹਦਾ ਆ ਗਿਆ?
ਪਤਾ ਨਹੀਂ, ਉਹ ਆ ਚੜੇਲ ਜੀ ਦਾ ਫੋਨ ਆ ਗਿਆ।
ਗੁੱਡੀ?
ਹਾਂ, ਗੁੱਡੀ ਦਾ ਫੋਨ ਆ ਗਿਆ।
ਚੱਲ ਚੱਕ ਲਓ, ਕੀ ਕਹਿੰਦੀ।
ਹੈਲੋ।
ਹੈਲੋ। ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਹੋਰ ਗੁੱਡੀ ਕਿਵੇਂ ਆ?
ਵਧੀਆ, ਤੁਸੀਂ ਦੱਸੋ?
ਵਧੀਆ, ਅੱਜ ਕਿਵੇਂ ਯਾਦ ਕਰ ਲਿਆ?
ਕੁਛ ਨੀ ਭਾਬੀ, ਮੈਂ ਕਿਹਾ ਰੱਖੜੀਆਂ ਆ ਰਹੀਆਂ ਨੇ, ਰੱਖੜੀਆਂ ਬੰਨਿਆ ਵੀਰੇ ਉਹਨਾਂ ਦੇ, ਆਂਦੀ ਸੀਗੀ ਮੈਂ।
ਅੱਛਾ, ਤੇ ਉਧਰ ਕਰ ਲਿਆ ਫੋਨ?
ਕਿੱਧਰ ਭਾਬੀ?
ਤੇਰੀ ਦੂਜੀ ਭਾਬੀ ਨੂੰ।
ਹਾਂਜੀ, ਉੱਧਰ ਕਰ ਲੂੰਗੀ, ਪਹਿਲਾਂ ਮੈਂ ਸੋਨੂੰ ਕਰਿਆ।
ਚੱਲ ਕੋਈ ਨਾ, ਆ ਜਾਇਓ ਫਿਰ। ਕੱਲੀ ਆਉਂਗੇ?
ਨਹੀਂ ਭਾਬੀ, ਤੁਹਾਡਾ ਬਾਈ ਵੀ ਹੋਊਗਾ ਨਾਲ।
ਠੀਕ ਆ, ਚੱਲ ਕੋਈ ਨਾ, ਆ ਜਾਇਓ।
ਠੀਕ ਹੈ ਭਾਬੀ।
ਕੀ ਕਹਿੰਦੀ ਸੀ?
ਲੈ ਮੈਂ ਤਾਂ ਬਾਹਰ ਘੁੰਮਣ ਦਾ ਪਲਾਨ ਬਣਾਇਆ ਸੀ ਤੇ ਵਿੱਚ ਹੁਣ ਇਹ ਕਹਿੰਦੀ ਮੈਂ ਆਉਣੀ ਹੈਗੀ ਨਾਲ, ਕਹਿੰਦੀ ਉਹ ਵੀ ਆਊਗਾ ਸੰਧੂਰਾ।
ਚੱਲ ਕੋਈ ਨਹੀਂ, ਆ ਜਾਂਦੇ।
ਪਾਣੀ ਫੇਰਤਾ ਸਾਰੇ ਕਾਸੇ ਤੇ।
ਨਾ ਨਾ, ਚੱਲਾਂਗੇ ਤਾਂ ਹੈਗੇ ਆਪਾਂ।
ਪੱਕਾ?
ਪੱਕਾ ਚੱਲਾਂਗੇ। ਇਹਨਾਂ ਦਾ ਕੀ ਹੈ, ਤਾਂ ਉਹੀ ਆ ਜਾਂਦੇ ਹੈਗੇ।
ਇਹੀ ਗੱਲ ਤੇ ਰਹੀ ਹੁਣ ਨਾਲੇ ਕਿਤੇ ਬਦਲ ਜੇ ਫੇਰ ਕਹਦੇ ਵੀ ਮੈਂ ਤਾਂ ਮੇਰੀ ਭੈਣ ਆਉਂਦੀ ਹੈ, ਮੈਂ ਨਹੀਂ ਜਾਂਦਾਗਾ।
ਇਹ ਤਾਂ ਪੈਸਿਆਂ ਮਾਰੇ ਆ ਜਾਂਦੇ ਆ।
ਉਹ ਤਾਂ ਮੈਨੂੰ ਪਤਾ ਹੀ ਹੈਗਾ, ਤਾਂ ਹੀ ਤਾਂ ਮੈਨੂੰ ਬੁਰੀ ਲੱਗਦੀ ਹੈਗੀ। ਹੁਣ ਆ ਜੂਗੀ, ਝੋਲੇ ਭਰ ਭਰ ਕੇ ਲੈ ਜੂਗੀ ਇੱਥੋਂ।
ਨਾ ਨਾ, ਆਪਾਂ ਵੀ ਘੱਟ ਹੀ ਦੇਵਾਂਗੇ ਜੀ, ਆਪਦੇ ਘਰ ਬੰਨੀ ਵੀ ਦੇਖਣਾ ਆਪਾਂ।
ਹਾਂ, ਘਰ ਬੰਨੇ ਵੀ ਦੇਖ ਲਿਆ ਕਰੋ ਮਾੜਾ ਮੋਟਾ।
ਠੀਕ।
ਓਏ ਆਇਆ ਯਾਰ, 12 ਵੱਜ ਗਏ, ਚੱਲੀਏ।
ਹਾਂਜੀ, ਆ ਗਈ ਬਸ।
ਯਾਰ ਤਾਂ ਐ ਹੋ ਗਿਆ ਜਿਵੇਂ ਵਿਆਹ ਤੇ ਜਾਣਾ ਹੁੰਦਾ ਆਪਾਂ।
ਮੇਰੇ ਪੇਕਿਆਂ ਦੇ ਜਾਨੀ ਆ ਜੀ, ਸਾਨੂੰ ਕੀ ਆ?
20 ਵਾਰ ਤੇ ਜਾਏ ਆਏ ਆਪਾਂ ਉੱਥੇ।
ਫਿਰ ਕੀ ਹੋ ਗਿਆ, ਰੱਖੜੀਆਂ ਨੇ ਜਾਣਾ ਨਹੀਂ ਹੈਗਾ?
ਚਲੋ ਫਿਰ ਚੱਲੀਏ।
ਚਲੋ।
ਚੱਲੀਏ।
ਹਾਂਜੀ।
ਭਾਗੋ, ਆ ਝੋਲਾ ਫੜਾਈ ਮੇਰਾ, ਮੈਂ ਕੰਮ ਤੇ ਜਾਵਾਂ। ਬਾਨਾ ਬੰਨ੍ਹਦੀ ਆ। ਅੱਜ ਤਾਂ ਲਾ ਕੇ ਮੁੜੂ ਦਿਹਾੜੀ, ਰੱਖੜੀਆਂ ਦੇ ਨੇੜੇ ਨੇ, ਕਿਤੇ ਭੈਣ ਉਰੇ ਆ ਜਾਣ ਫਿਰ ਔਖਾ ਹੋ ਜੂ। ਚੱਲ ਯਾਰ ਚੱਲੀਏ, ਲਾ ਕੇ ਦਿਹਾੜੀ, ਫਿਰ ਗੁੱਡੀ ਦੇ ਪ੍ਰਾਹੁਣਾ ਆਉਣਗੇ। ਆ ਜੋੜੇ ਵੀ ਲਾ ਟੁੱਟ ਗਏ, ਇਹ ਵੀ ਹੋਰ ਲਿਆਉਣੇ ਪੈਣਗੇ ਹੁਣ। ਚੱਲ ਕੋਈ ਨਾ, ਆਹ ਰੱਖੜੀਆਂ ਦੇ ਜੇ ਲੰਘ ਜਾਣ ਦੇ, ਗੁੱਡੀ ਦੇ ਪ੍ਰਾਹੁਣੇ ਆ ਕੇ ਵਗ ਜਾਣ, ਫੇਰ ਹੀ ਲਿਆਵਾਂਗੇ। ਉਹਨਾਂ ਵਾਸਤੇ ਰੁਪਈਏ ਜੋੜੀ ਜਾਂਦਾ ਮੈਂ। ਬਸ 5-7 ਦਿਨ ਵਧੀਆ ਲੱਗ ਜਾਣ ਦੇ। ਐਤਕੀ ਵੀ ਪ੍ਰਾਹੁਣੇ ਨੂੰ ਕਮੀ ਪੇਸ਼ੀ ਨਹੀਂ ਆਉਣ ਦੇਣੀ, ਵਧੀਆ ਉਹਦੀ ਸੇਵਾ ਕਰਕੇ ਭੇਜੂੰਗਾ। ਓਏ ਉਹ ਗੁੱਡੀ ਦੇ ਪ੍ਰਾਹੁਣੇ ਜਾਈ ਜਾਂਦੇ ਓਏ, ਉਹੀ ਆ।
ਮੈਂ ਕਹਿੰਨੀ ਆ ਜੀ ਵੱਡਾ ਬਾਈ ਆਈ ਜਾਂਦਾ, ਉਧਰ ਝਾਕ ਕੇ ਹੋਣਾ, ਪਤਾ ਨਹੀਂ ਗਰੀਬ ਜਿਹਾ ਕਿੱਧਰੋਂ ਮੱਥੇ ਲੱਗ ਗਿਆ ਪਹਿਲਾਂ ਹੀ।
ਹਾਂਜੀ। ਦੇਖ ਲਓ, ਤੁਹਾਡੀ ਮਰਜ਼ੀ ਆ, ਮੈਂ ਤਾਂ ਕੀ ਕਹਿ ਦਾਂਗਾ।
ਪਹਿਲਾਂ ਆਪਾਂ ਛੋਟੇ ਵੀਰੇ ਕੰਨੀ ਚੱਲਾਂਗੇ।
ਚਲੋ ਛੋਟੇ ਭਾਈ ਕੋਲ।
ਹਾਂਜੀ, ਮੈਂ ਤਾਂ ਇਹ ਕਹਿੰਦੀ ਸੀ,
ਹਾਂਜੀ, ਬੋਲੋ।
ਉਹ ਤਾਂ ਸਾਡੀ ਗੁੱਡੀ ਦੇ ਪ੍ਰਾਹੁਣੇ ਹੀ ਜਾਂਦੇ ਆ।
ਮੈਂ ਤਾਂ ਦੋਨੇ ਬਾਈਆਂ ਦੇ ਮਤਲਬ ਵੀਰੇ ਉਹਨਾਂ ਦੇ ਡੱਬੇ ਵੀ ਅੱਡ ਲੈਤੇ, ਰੱਖੜੀਆਂ ਵੀ ਅੱਡ ਲੈਤੀਆਂ ਨੇ।
ਤੁਸੀਂ ਦੋਨਾਂ 'ਚ ਫਰਕ ਨਾ ਰੱਖਿਆ ਕਰੋ।
ਨਹੀਂ, ਫਰਕ ਵਾਲੀ ਕੀ ਗੱਲ ਹੈ ਇਹਦੇ 'ਚ?
ਹੋਰ।
ਗੁੱਡੀ।
ਸਾਰਾ ਕੰਮ ਕਰ ਲਾਂ ਛੇਤੀ। ਲੈ ਗੁੱਡੀ ਦਾ ਫੋਨ ਵੀ ਨਹੀਂ ਆਇਆ, ਰੱਖੜੀਆਂ ਦੇ ਨੇੜੇ ਆਏ ਪਏ ਨੇ। ਮੈਂ ਤਾਂ ਇੰਨਾ ਕੁਛ ਜੋੜੀ ਬੈਠੀ ਹਾਂ, ਸੂਟ ਵੀ ਕੱਢੀ ਬੈਠੀ ਹੈਗੀ। ਐਤਕੀ ਨਹੀਂ ਕੋਈ ਕਸਰ ਛੱਡਦੀ ਹੈਗੀ। ਵੈਸੇ ਤਾਂ ਉਹ ਉੱਧਰ ਹੀ ਜਾਂਦੀ ਹੈ, ਇੱਧਰ ਤਾਂ ਘੱਟ ਹੀ ਆਉਂਦੀ।
ਲੈ ਮੈਂ ਤਾਂ ਰੈਡੀ ਹੋ ਗਈ, ਹੁਣ ਇਹਨਾਂ ਨੂੰ ਦੇਖਾਂ।
ਆਜੋ ਆਜੋ, ਹੋ ਗਏ ਰੈਡੀ? ਹੋ ਗਏ ਤਿਆਰ?
ਹਾਂਜੀ, ਮੈਂ ਤਾਂ ਰੈਡੀ ਹਾਂ, ਤੁਸੀਂ ਹੋ ਗਏ?
ਹਾਂ ਹਾਂ, ਚਲੋ ਆਜੋ ਚੱਲੀਏ ਫਿਰ।
ਠੀਕ। ਹਾਂਜੀ, ਮੈਂ ਕਹਿੰਦੀ ਸੀ ਕੱਪੜਿਆਂ ਵਾਲਾ ਬੈਗ ਕਿੱਥੇ ਹੈਗਾ?
ਇੱਥੇ ਹੀ ਪਿਆ ਸੀ ਕਿਤੇ, ਦੇਖ ਲਾ ਮਾੜਾ ਜਿਹਾ।
ਲੈ ਮੈਂ ਤਾਂ ਸਾਰੇ ਕੱਪੜੇ ਪ੍ਰੈਸ ਕਰਦੀ ਰਹਿ ਗਈ। ਆ ਪਈ ਆ, ਲੈ ਚੱਕ ਲਓ ਫਿਰ ਤੁਸੀਂ।
ਤੂੰ ਚੱਕ ਹੁਣ, ਮੈਂ ਥੋੜੀ ਚੱਕੂੰਗਾ।
ਮੈਂ ਸੋਹਣੀ ਲੱਗੂਗੀ ਕੱਪੜੇ ਵਾਲਾ ਕਿੱਟ ਚੱਕਦੀ ਹੋਈ?
ਕੁਛ ਨਹੀਂ ਹੁੰਦਾ, ਚੱਕ ਲਾ ਚੱਕ ਲਾ।
ਕਹੇ ਜੀਆਂ ਗੱਲਾਂ ਕਰ, ਤੁਸੀਂ ਤਾਂ ਜਾਣ ਤੋਂ ਪਹਿਲੇ ਕਲੇਸ਼ ਪਾ ਕੇ ਬਹਿ ਗਏ।
ਤੇ ਦੇਖ ਲੈ, ਘੁਮਾਉਣ ਵੀ ਨਹੀਂ ਲੈ ਕੇ ਜਾਣਾ ਮੈਂ।
ਲੈ ਲੱਗ ਗਏ ਹੁਣੀ ਇੱਥੇ।
ਆ ਜਾ ਫਿਰ, ਚੰਗਾ ਜੇ ਜਾਣਾ ਤਾਂ।
ਸਾਰਾ ਮੂਡ ਖਰਾਬ ਕਰਕੇ ਰੱਖਤਾ, ਮੈਂ ਤਾਂ ਇੰਨੇ ਜੇ ਤਿਆਰ ਹੋਈ ਸੀ।
ਕੋਈ ਨਹੀਂ, ਕੋਈ ਨਹੀਂ, ਆ ਜਾ। ਆ ਜਾ, ਆ ਜਾ, ਛੇਤੀ ਚੱਲ ਫਿਰ, ਟਾਈਮ ਹੋਈ ਜਾਂਦਾ ਗਾ। ਚੱਲ ਚੱਲ।
ਚਲੋ ਜੀ, ਹੁਣ ਆਪਾਂ ਸਾਰਾ ਸਮਾਨ ਚੱਕ ਲਿਆ।
ਹਾਂ ਹਾਂ, ਆਹ ਗੱਡੀ 'ਚ ਧਰ ਕੱਪੜੇ ਆਪਣੇ।
ਠੀਕ ਆ ਜੀ।
ਆਹੀ ਘਰ ਆ।
ਹਾਂਜੀ, ਭੁੱਲ ਗਏ ਤੁਸੀਂ?
ਉਹ ਕਿੱਥੇ ਬਸ। ਮਾਰ ਬੋਲ ਫਿਰ ਆਦੇ ਭਰਾ ਨੂੰ ਹੁਣ। ਕਿੱਥੇ ਆ ਉਹ?
ਚਲੋ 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 ਚਲੋ, ਗੱਡੀ 'ਚ ਰੱਖੋ ਕੱਪੜੇ ਤੁਸੀਂ ਪਹਿਲਾਂ, ਫਿਰ ਚੱਲ।
ਚਲੋ ਜੀ, ਆ ਜਾਓ ਛੇਤੀ, ਤੁਸੀਂ ਤਾਂ ਇੱਥੇ ਟਾਈਮ ਲਾਈ ਜਾਂਦੇ ਹੋ। ਚਲੋ ਛੇਤੀ ਚਲਾਓ। ਆ ਕੌਣ ਆ ਗਿਆ ਹੁਣ?
ਆਹ ਕੌਣ ਆ ਗਏ?
ਹੁਣੇ ਹੀ ਆਉਣਾ ਸੀਗਾ।
ਆ ਦੇਖ ਲੈਣਾ ਪਹਿਲਾਂ ਮੈਂ, ਖੜ ਜਾ।
ਚਲ ਬਾਅਦ ਚ ਹੀ ਰੱਖਦੀ ਆ, ਸਾਰਾ ਮੂਡ ਖਰਾਬ।
ਵੀਰੇ, ਘਰੇ ਹੋ? ਚੱਲ ਭਾਬੀ।
ਸਤਿ ਸ਼੍ਰੀ ਅਕਾਲ, ਹੋਰ ਕਿਵੇਂ ਹੋ?
ਵਧੀਆ।
ਲੈ ਗੁੱਡੀ ਹੋਈ ਆ। ਹੋਰ ਕਿਵੇਂ ਭੈਣੇ?
ਕਿੱਥੇ ਜਾ ਰਹੇ ਸੀਗੇ? ਸਤਿ
ਹੋਰ ਬਾਈ ਕਿਵੇਂ ਆ?
ਵਧੀਆ ਵਧੀਆ, ਹੋਰ ਦੱਸ, ਠੀਕ ਆ ਬਈ?
ਸ਼੍ਰੀ ਅਕਾਲ ਵੀਰੇ।
ਵਧੀਆ ਬਾਈ।
ਆ ਜਾਓ, ਆ ਜਾਓ ਫਿਰ।
ਕਿਵੇਂ, ਕਿੱਧਰ ਜਾਣ ਦੀ ਤਿਆਰੀ ਆ?
ਅਸੀਂ ਤਾਂ ਘੁੰਮਣ ਜੇ ਜਾਂਦੇ ਸੀਗੇ।
ਕਿਉਂ?
ਤੁਸੀਂ ਕਿਵੇਂ ਆ ਗਏ?
ਇਹ ਸਾਨੂੰ ਪਤਾ ਨਹੀਂ ਵੀ ਰੱਖੜੀ ਆ।
ਤੁਹਾਨੂੰ ਦੱਸਿਆ ਤਾਂ ਹੈਗਾ ਸੀ ਆਵਾਂਗੇ।
ਮੇਰੇ ਤਾਂ ਦਿਮਾਗ 'ਚੋਂ ਨਿਕਲ ਗਿਆ ਗੁੱਡੀ, ਮੈਂ ਤਾਂ ਤਿਆਰ ਹੁੰਦੀ ਹੁੰਦੀ ਤੇ ਭੱਜ ਗਈ, ਮੈਂ ਭੁੱਲ ਗਈ ਵੀ ਤੇਰਾ ਫੋਨ ਆਇਆ ਸੀਗਾ ਭੈਣੇ।
ਤੁਹਾਨੂੰ ਦੱਸਿਆ ਤਾਂ ਹੈਗਾ ਵੀਰੇ ਆਵਾਂਗੇ ਅਸੀਂ ਯਾਰ।
ਬਾਈ, ਭੁੱਲ ਗਏ ਸੀਗੇ।
ਲੈ
ਬਾਈ ਫਿਰ ਰੱਖੜੀ ਬੰਨੋ ਛੇਤੀ।
ਬੈਠੇ ਆ।
ਅੱਛਾ, ਤੁਸੀਂ ਰੱਖੜੀ ਕਰਕੇ ਆਏ ਸੀ।
ਹੋਰ
ਹੋਰ
ਮੈਂ ਤਾਂ ਸਾਰਾ ਕੁਝ ਭੁੱਲ ਜਾਂਦੀ। ਬਹਿ ਜਾ ਗੁੱਡੀ।
ਹੋਰ ਬਾਈ
ਫੋਨ ਤਾਂ ਕਰੇ ਤੁਹਾਨੂੰ ਅਸੀਂ ਨੇ।
ਅੱਛਾ, ਤੂੰ ਭੁੱਲੀ ਬੈਠੀ ਸੀ ਹੈਂ?
ਹੋਰ ਮੈਂ ਤਾਂ ਭੁੱਲ ਆਏਂ ਕਰ ਗੁੱਡੀ, ਚੱਲ ਤੂੰ ਜਿਹੜਾ ਕੰਮ ਜਿਹਾ ਨਿਬੇੜਨਾ ਇੱਥੇ ਨਿਬੇੜਦੇ ਸੀ ਨਾ, ਜਾਣਾਗਾ ਛੇਤੀ।
ਜਾਣਾ ਅਸੀਂ, ਲੇਟ ਹੋਈ ਜਾਂਦੇ ਆਂਗੇ।
ਹੋਰ ਹੁਣ ਨਾ ਟਾਈਮ ਨਹੀਂ ਹੈਗਾ ਚਾਹ ਪਾਣੀ ਬਣਾਉਣ ਦਾ ਮੇਰੇ।
ਰੱਖੜੀ ਬੰਨ ਦੇ ਛੇਤੀ।
ਹੋਰ ਰੱਖੜੀ ਗੁੱਡੀ ਛੇਤੀ ਕਰ, ਇੰਨਾ ਟਾਈਮ ਕਾਹਤੋਂ ਲਾ, ਇੰਨਾ ਟਾਈਮ ਨਹੀਂ ਹੈਗਾ ਸਾਡੇ ਕੋਲੇ।
ਛੇਤੀ ਕਰ।
ਲੈ ਭਾਬੀ, ਮੈਂ ਤਾਂ ਇੰਨੀ ਦੂਰੋਂ ਰੱਖੜੀ ਬੰਨਣ ਆਈ ਆ, ਤੈਨੂੰ ਫੋਨ ਕਰਕੇ ਕਿਹਾ ਤਾਂ ਹੈਗਾ ਸੀਗਾ।
ਕੋਈ ਨਹੀਂ, ਕੋਈ ਨਹੀਂ, ਚੱਲ
ਆ ਮੈਂ ਤਾਂ
ਉਹ ਅਸੀਂ ਤਾਂ ਇੰਨੇ
ਕਰਤਾ ਫੋਨ ਤਾਂ,
ਦਿਮਾਗ ਚੋਂ ਨਿਕਲ, ਛੇਤੀ ਕਰ ਗੁੱਡੀ।
ਚਾਅ ਨਾਲ ਆਏ ਆ ਬਾਈ, ਤੂੰ ਪਹਿਲੀ ਉਹ ਕਰੀ
ਛੇਤੀ ਕਰ।
ਲੈ
ਜਾਂਦਾ ਗਾ।
ਉਹ ਨਾ, ਅਸੀਂ ਜਾਣਾ ਹੈ ਘੁੰਮਣ
ਭਾਬੀ, ਤੁਸੀਂ ਤਾਂ ਪਾਣੀ ਪੂਣੀ ਵੀ ਨਹੀਂ
ਚੱਲ
ਉਹ ਕੋਈ ਨਾ ਵਗ
ਫਿਰਨ,
ਤੂੰ ਉੱਧਰ ਜਾ ਕੇ ਪੀ ਲਈ,
ਜੇ ਉਹ।
ਉਹਨਾਂ ਦੇ ਵੱਡੇ
ਲੈ ਭਾਬੀ, ਐਂ
ਵੱਡੇ ਬੰਨੇ ਜਾ
ਕੇ ਪੀ ਲਓ ਤੁਸੀਂ ਜਾ ਕੇ।
ਕਾਹਤੋਂ ਕਰਦੀ ਆ?
ਉਹ ਕੋਈ ਨਾ, ਉਧਰ ਵੀ ਜਾਵਾਂਗੇ।
ਕੇ ਪੀ ਲਈ। ਕੋਈ ਨਾ ਵੱਡੇ ਬੰਨੇ, ਤੂੰ ਛੇਤੀ ਕਰ, ਇੱਥੇ ਟਾਈਮ ਲੱਗੀ ਜਾਂਦਾ,
ਹੋਰ
ਕੋਈ ਨਾ ਭਾਬੀ, 10 ਮਿੰਟ ਦਾ ਤਾਂ ਕੰਮ ਆ।
ਅਸੀਂ ਲੇਟ ਹੋ ਜਾਗੇ ਕਹਾਂ।
ਮੈਂ ਤਾਂ ਕਹਿੰਦਾ ਬਾਅਦ ਚ ਹੀ ਬਣਵਾ ਲਾਂਗੇ, ਉਹਨਾਂ ਦੀ ਭੇਜ ਦਿੰਦੇ ਆ ਇਹਨਾਂ ਨੂੰ।
ਫੇਰ ਵਗ ਜੀ ਭਾਬੀ।
ਉਹ ਨਾ, ਅਸੀਂ ਤਾਂ ਏਡੀ ਦੂਰੋਂ ਆਏ ਆ ਬਾਈ ਤੁਹਾਡੇ ਕਰਕੇ।
ਜੀ ਚਲੋ ਉਰੇ ਆਓ ਤੁਸੀਂ, ਮੇਰੀ ਗੱਲ ਸੁਣੋ।
ਹਾਂ ਹਾਂ, ਦੱਸੋ।
ਹੁਣ ਇਹ ਮੌਕੇ ਤੇ ਕਿੱਧਰੋਂ ਆ ਵੜੀ?
ਗੱਲ ਤਾਂ ਸਹੀ ਆ, ਆਪਾਂ ਵੀ ਪਲਾਨ ਕੈਂਸਲ ਨਾ ਕਰਨਾ ਪਵੇ ਮੈਨੂੰ ਲੱਗਦਾ।
ਕੈਂਸਲ ਕਿਉਂ ਕਰਾਂਗੇ, ਜਾਵਾਂਗੇ। ਤੈਨੂੰ ਪਤਾ ਸਾਰੀ ਰਾਤ ਲੱਗ ਗਈ ਮੈਨੂੰ ਸੂਟ ਪ੍ਰੈਸ ਕਰਦੀ ਨੂੰ।
ਚੱਲ ਫਿਰ ਚੱਲਦੇ ਆਂ।
ਮੇਰੀ ਗੱਲ ਸੁਣੋ, ਤੁਸੀਂ ਨਾ ਐਂ ਕਰਿਓ, ਪਰ ਇਹ 100 ਰੁਪਇਆ ਮੱਥੇ ਮਾਰੀ ਇਹਦੇ,
ਹਾਂ, 150 ਹੀ ਦਊਂਗਾ ਮੈਂ, ਬਾਹਲੇ ਤਾਂ ਨਹੀਂ ਦਿੰਦਾ।
ਬਾਹਲੇ ਦੇਣ ਦੀ ਲੋੜ ਨਹੀਂ ਹੈਗੀ।
ਆਪਣੇ ਘਰ ਵੱਲ ਵੀ ਦੇਖਣਾ ਫਿਰ।
ਹੋਰ ਆਪਾਂ ਤਾਂ ਘੁੰਮ ਕੇ ਆਵਾਂਗੇ ਤੇ ਬਸ ਇਹਨੂੰ ਬਾਹਲੇ ਪੈਸੇ ਪੂਸੇ ਜਿਹੇ ਨਾ ਦੇਈ, 100 ਰੁਪਇਆ ਫੜਾ ਦੀ ਪਰੇ, ਆਪੇ ਵਗ ਜੂਗੀ ਉੱਧਰ, ਆਪੇ ਉਹ ਵੱਡੀ ਕਰ ਦੂਗੀ ਮਾਨਤਾਰ।
ਹੂੰ, ਠੀਕ ਆ, ਠੀਕ ਆ ਚੱਲ।
ਆ ਜਾ।
ਉਹਨਾਂ ਲਵੇ ਨੰਗਾ ਕੋਲੇ ਕੀ ਆ, ਉਹ ਕੀ ਦੇਣੀ ਉਹਨਾਂ ਨੇ।
ਚੱਲ ਆਪਾਂ ਨੇ ਕੀ ਲੈਣਾ।
ਕੀ ਗੱਲ ਹੋ ਗਈ ਬਾਈ?
ਨਾ ਨਾ, ਕੁਛ ਨਹੀਂ ਬਈ, ਉਹ ਤਾਂ ਐਂ ਕਹਿੰਦੇ ਮਾੜਾ ਜਿਹਾ ਛੇਤੀ ਰੱਖੜੀ ਬੰਨ੍ਹ ਦੋ, ਫਿਰ ਅਸੀਂ ਜਾਣਾ ਨਾ।
ਚੱਲ ਗੁੱਡੀ, ਚੱਲ ਗੁੱਡੀ ਬੰਨ ਦੇ ਤੂੰ ਫਿਰ। ਗੁੱਡੀ ਛੇਤੀ ਕਰ ਮਾੜਾ ਜਿਹਾ, ਸਾਨੂੰ ਟਾਈਮ ਲੱਗੀ ਜਾਂਦਾਗਾ।
ਹਾਂ ਭਾਬੀ, ਬਸ ਬੰਨ੍ਹਦੀ।
ਬੰਨ੍ਹਦੇ ਬੰਨ੍ਹਦੇ, ਛੇਤੀ ਛੇਤੀ ਬੰਨ੍ਹ।
ਕੀ ਹੋ ਗਿਆ, ਰੱਖੜੀ ਤਾਂ ਨਹੀਂ ਭੁੱਲਿਆ ਜੀ ਕਿਤੇ?
ਨਹੀਂ ਨਹੀਂ।
ਲੈ ਮੈਂ ਖੋਲਾਂ, ਤੂੰ ਤਾਂ ਇੱਥੇ ਟਾਈਮ ਲਾਤਾ, ਬਹਿ ਜਾ ਤੂੰ। ਬਾਹਲਾ ਜਿੱਲਾ ਚੱਲਦੀ ਆ ਗੁੱਡੀ ਤੂੰ ਵੀ। ਲੈ ਛੇਤੀ ਬੰਨ ਭੈਣ ਬਣ ਕੇ, ਸਾਨੂੰ ਬਾਹਲਾ ਟਾਈਮ ਹੋ ਗਿਆ ਅੱਗੇ।
ਹਾਂ ਭਾਬੀ, ਬੰਨ੍ਹਦੀ ਆ।
ਛੇਤੀ ਬੰਦ ਅਸੀਂ ਜਾਣਾ ਨਾ, ਲੇਟ ਹੋਈ ਜਾਂਦੇ ਆ ਫਿਰ।
ਕੋਈ ਨਾ ਬਈ, ਖੜ ਜਾਓ।
ਬਸ ਵੀਰੇ, ਕੋਈ ਗੱਲ
ਬਾਹਲਾ ਟਾਈਮ ਲੱਗ ਜਾਂਦਾ ਹੁੰਦਾ ਮਾੜੇ ਮਾੜੇ ਨਾਲ।
ਬਾਹਲਾ ਟਾਈਮ ਨਹੀਂ ਲੱਗਦਾ।
ਲੈ ਇਹ ਆਪੇ ਖੋਲ ਲੂੰ ਤੂੰ।
ਨਾ ਨਾ, ਬਸ ਇਹਨੂੰ ਤਾਂ ਕੀ ਆ, ਚੱਲ ਛੱਡ।
ਕੋਈ ਨਾ ਵੀਰੇ, ਮੂੰਹ ਤਾਂ ਮਿੱਠਾ ਕਰ ਲਾ।
ਨਹੀਂ ਬਾਈ, ਮੂੰਹ ਤਾਂ ਮਿੱਠਾ ਕਰ ਲਾ।
ਲੈ ਛੇਤੀ ਕਰ, ਮੈਨੂੰ ਤਾਂ ਕਾਹਲੀ ਹੋਈ ਪਈ ਆ ਜਾਣ ਦੀ।
ਫੜੀ ਭਾਬੀ ਡੱਬਾ।
ਲੈ ਛੇਤੀ ਕੰਮ ਨਿਬੇੜ ਗੁੱਡੀ, ਤੂੰ ਤਾਂ ਉਹੀ ਟਾਈਮ ਲਾਈ ਜਾਂਦੀ ਆ।
ਨਾ ਨਾ ਨਾ।
ਚੰਗਾ ਭਾਬੀ, ਠੀਕ ਆ ਫਿਰ, ਅਸੀਂ ਜਾਂਦੇ ਹਾਂ। ਹੈਂ, ਤੁਸੀਂ ਵੀ ਲੇਟ
ਠੀਕ ਆ ਗੁੱਡੀ।
ਹਾਂ ਹਾਂ ਹਾਂ।
ਹੋਈ ਜਾਂਦੇ ਹੋਵੋਗੇ। ਚੰਗਾ ਭਾਬੀ।
ਹਾਂ, ਤਾਂ ਹੀ ਤਾਂ ਮੈਂ ਕਹੀ ਜਾਂਦੀ ਸੀ ਤੈਨੂੰ ਕਿੰਨੇ ਟਾਈਮ ਦੀ
ਚੱਲ
ਚਲ ਠੀਕ ਆ ਬਾਈ।
ਵੀ ਲੇਟ ਹੋਈ ਜਾਂਦੀ।
ਠੀਕ ਆ ਬਈ, ਕੋਈ ਨੀ।
ਠੀਕ ਆ ਬਾਈ।
ਠੀਕ ਆ, ਮਿਲਦੇ ਆਪਾਂ।
ਚੰਗਾ ਵੀਰੇ।
ਠੀਕ ਆ, ਠੀਕ ਆ, ਠੀਕ। ਚੱਲ ਚੱਲ, ਆਪਣਾ ਵੀ ਟਾਈਮ ਹੋਈ ਜਾਂਦਾ ਜਾਣ ਦੇ ਪਰ।
ਕਿਉਂ ਬੰਨ ਲਈ ਰੱਖੜੀ? ਮੈਂ ਕਿਹਾ ਸੀ ਨਾ ਤੈਨੂੰ।
ਚੱਲ ਕੋਈ ਨਹੀਂ ਜੀ, ਭਾਬੀ ਹੋਰਾਂ ਨੇ ਕਿਤੇ ਜਾਣਾ ਹੋਊਗਾ।
ਲੈ ਤੂੰ ਤਾਂ ਕਰਦੀ ਸੀ 20-25 ਹਜ਼ਾਰ ਰੁਪਏ ਲੈ ਕੇ ਜਾਓਗੇ ਹੁਣ।
ਕੋਈ ਗੱਲ ਨਹੀਂ ਜੀ।
ਚਲੋ ਟਾਈਮ ਹੋਈ।
ਵਧੀਆ ਹੋਇਆ ਬਾਗੀ, ਮੈਥੋਂ ਨਹੀਂ ਗੁਲਗੁਲੇ ਬਣਦੇ ਸੀ, ਨਹੀਂ ਇਹਨਾਂ ਦੇ ਮੈਂ ਤਾਂ ਰੋਟੀ ਪਕਾਉਂਦੀ ਮਰ ਜਾ।
ਉਹ ਤਾਂ ਵਧੀਆ। ਉਹ ਤਾਂ ਠੀਕ ਆ, ਚੱਲ ਤੂੰ ਮਾੜੀ ਠੰਡੀ ਰਿਹਾ ਕਰ, ਬਾਹਲੀ ਗਰਮ ਚੱਲਣ ਲੱਗ ਜਾਂਦੀ ਆ।
ਠੰਡੇ ਵਾਲੀ ਗੱਲ ਨਹੀਂ ਹੈਗੀ ਕਿ ਲੈ ਮੈਂ ਆਪਾਂ ਘੁੰਮਣ ਜਾਣਾ ਸੀ, ਹੁਣ ਮੌਕੇ ਤੇ ਇਹ ਚੱਕ ਕੇ ਮੂੰਹ ਆ ਗਈ ਸੀ।
ਉਹ ਚੱਲਾਂਗੇ ਫਿਰ ਜੇ ਤੈਨੂੰ ਕਹਿ ਤਾ ਬਸ।
ਚਲੋ ਇੱਧਰ ਆ ਜਾਓ ਜੀ ਗੱਡੀ 'ਚ।
ਉਸ ਲਾਏਗੀ ਉਹਦੇ ਆਏਗੀ।
ਮੈਂ ਇਹ ਚਲਾਂਗੀ ਮੈਂ।
ਹਾਂਜੀ, ਮੂੰਹ ਕਰ ਲਿਆ।
ਕੁਛ ਨਹੀਂ ਜੀ, ਪੇਕੇ ਤਾਂ ਮਾਵਾਂ ਨਾਲ ਹੀ ਹੁੰਦੇ ਨੇ ਵੀਰੇ, ਤਾਂ ਬਸ ਸਿਰਫ ਵਰਤਣ ਦੀ ਰਿਸ਼ਤੇ।
ਕਿਵੇਂ, ਕੀ ਹੋਇਆ? ਉਹ ਇੰਨਾ ਬੰਦਿਆਂ ਨੂੰ ਰਿਸ਼ਤੇ ਦੀ ਕਦਰ ਨਹੀਂ, ਪੈਸੇ ਦੀ ਕਦਰ ਆ। ਦੇਖ ਲੈ, ਮੈਂ ਬੰਦੇ ਨੂੰ ਪੈਸੇ ਦੀ ਕਦਰ ਆ, ਰਿਸ਼ਤੇ ਦੀ ਕਦਰ ਨਹੀਂ।
ਚਲੋ ਕੋਈ ਗੱਲ ਨਹੀਂ ਜੀ, ਆਪਾਂ ਵੱਡੇ ਵੀਰੇ ਕੰਨੀ ਚੱਲਦੇ ਹਾਂ।
ਚਲੋ ਫਿਰ ਚੱਲਦੇ ਆਂ, ਜੋ।
ਚੱਲ।
ਆ ਗਏ ਜੀ ਤੁਸੀਂ?
ਆ ਗਿਆ, ਆ ਗਿਆ।
ਬਹਿ ਜਾਓ, ਮੈਂ ਪਾਣੀ ਲਿਆਉਣੀ।
ਉਹ ਕਿਵੇਂ ਕੀਤਾ ਗੁੱਡੀ ਨੇ? ਹੁਣ ਤਾਂ ਆਉਣੀ ਚਾਹੀਦੀ ਸੀ, ਉੱਧਰ ਨਾ ਲੱਗ ਹੁਣ ਮੇਰੇ ਭਾਈ ਵੀ ਨਹੀਂ ਕਿਤੇ। ਚੱਲ ਕੋਈ ਨਾ, ਪਹਿਲਾਂ ਉੱਧਰ ਹੀ ਜਾਂਦੀ ਆ।
ਆ ਲਓ ਜੀ।
ਭਾਗੋ, ਗੱਲ ਸੁਣੀ ਮੇਰੀ ਇੱਕ।
ਹਾਂਜੀ।
ਮੈਂ ਨਾ ਉੱਥੇ ਅੱਡੇ ਤੇ ਖੜਾ ਸੀਗਾ, ਉੱਥੇ ਗੁੱਡੀ ਦੇ ਪ੍ਰਾਹੁਣਾ ਆਉਂਦੇ ਸੀਗੇ।
ਹਾਂਜੀ। ਅੱਛਾ ਜੀ।
ਉਹਨਾਂ ਨੇ ਨਾ ਮੈਂ ਉਹਨਾਂ ਨੂੰ ਬੁਲਾਉਣ ਦੀ ਕੋਸ਼ਿਸ਼ ਕੀਤੀ ਤੇ ਗੱਲ ਕਰ, ਗੁੱਡੀ ਨੇ ਮੂੰਹ ਪਰੇ ਕਰਕੇ ਲੰਘ ਗਈ, ਨਾ ਪ੍ਰਾਹੁਣੇ ਨੂੰ ਗੱਲ ਕਰਨ ਦਿੱਤੀ ਮੇਰੇ ਨਾਲ।
ਹਾਂਜੀ। ਅੱਛਾ ਜੀ।
ਪਤਾ ਨਹੀਂ ਐਂ ਕਿਉਂ ਕਰ ਗਿਆ ਅੱਜ।
ਦੀ ਗੱਲ ਸੁਣੋ, ਵਾਲੀ ਛਾਪ
ਹਾਂਜੀ।
ਕਿਵੇਂ
ਇਹਨਾਂ ਨੇ ਤਾਂ ਮੇਰਾ ਵੀ ਇੱਜ਼ਤ ਮਾਣ ਨਹੀਂ ਰੱਖਿਆ ਹੈਗਾ ਕਿ ਪ੍ਰਾਹੁਣਾ ਆਇਆ ਹੈਗਾ।
ਮੈਨੂੰ ਕੀ ਪਤਾ ਸੀ, ਮੈਨੂੰ ਤਾਂ ਐ ਸੀ ਵੀ ਚੱਲ ਵਧੀਆ ਤਾਕੜੇ ਘਰੋਂ ਨੇ, ਵੀਰਾ ਵੀ ਵਧੀਆ ਇੱਜ਼ਤ ਮਾਣ ਕਰਨਗੇ ਮੇਰੇ ਭਾਈ ਭਰਜਾਈ।
100 ਰੁਪਏ ਦਿੱਤਾ, ਕਿਹੜਾ ਬਾਹਲੇ ਦਿੱਤੇ।
ਚਲੋ ਕੋਈ ਗੱਲ ਨਹੀਂ।
ਉਧਰ ਛੋਟੇ ਕੰਨੀ ਜਾਂਦੇ ਹੋਊਗੇ ਜੀ।
ਛੋਟੇ ਵੀ ਨਹੀਂ ਤਾਂ ਨਹੀਂ, ਉਹ ਤਾਂ ਮੈਨੂੰ ਪਤਾ ਆਈ ਵਾਰੀ ਜਾਂਦੇ ਛੋਟੇ ਵੀ ਨਹੀਂ ਤਾਂ ਉਹ।
ਹਾਂਜੀ।
ਪਰ ਐਤਕੀ ਉਹਨਾਂ ਨੇ ਕੁਛ ਅਲੱਗ ਹੀ ਰੰਗ ਜਿਹਾ ਦਿਖਾਇਆ ਹੈਗਾ।
ਅੱਛਾ ਜੀ।
ਹਾਂ, ਮੈਨੂੰ ਐਂ ਲੱਗਦਾ ਵੀ ਆਪਣੇ ਆਉਣਾ ਨਹੀਂ ਚਾਹੁੰਦੇ ਉਹ, ਆਪਾਂ ਗਰੀਬ ਆਣਾ ਤਾਂ ਕਰਕੇ।
ਚਲੋ ਕੋਈ ਨਹੀਂ ਜੀ, ਜੇ ਆ ਜਾਣਗੇ ਤਾਂ ਵਧੀਆ ਗੱਲ ਆ।
ਆ ਬਾਹਰ ਕੌਣ ਆਇਆ? ਦੇਖ ਕੇ ਆ ਜਾ ਕੇ, ਮੈਨੂੰ ਲੱਗਦਾ।
ਭਾਗੋ ਭਾਬੀ, ਭਾਗੋ ਭਾਬੀ।
ਮੈਨੂੰ ਲੱਗਦਾ ਪ੍ਰਾਹੁਣਾ ਤੇ ਗੁੱਡੀ ਆ ਗਏ।
ਸਤਿ ਸ਼੍ਰੀ ਅਕਾਲ ਭਾਬੀ।
ਹੋਰ ਕਿਵੇਂ ਗੁੱਡੀ?
ਵਧੀਆ ਭਾਬੀ।
ਆ ਜਾਓ। ਕਿਵੇਂ ਮੂੰਹ ਜਿਹਾ ਐਂ ਕਰ ਰੱਖਿਆ?
ਨਾ ਨਾ ਭਾਬੀ, ਕੁਛ ਨਹੀਂ।
ਨਹੀਂ, ਮੈਨੂੰ ਲੱਗਦਾ ਕੋਈ ਗੱਲ ਹੈ।
ਨਹੀਂ, ਕੋਈ ਗੱਲ ਨਹੀਂ ਹੈਗੀ।
ਆ ਜਾਓ, ਕੋਈ ਨਹੀਂ, ਬਹਿ ਜਾਓ। ਆ ਸੁਣਿਓ ਜੀ, ਦੇਖੋ ਜੀ ਕੌਣ ਆ ਗਿਆ ਬਾਹਰ।
ਕੌਣ ਆ ਗਿਆ? ਉਹ ਲੱਗਦਾ ਗੁੱਡੀ। ਉਹ ਵਾਹ, ਮੇਰੀ ਭੈਣ ਗੁੱਡੀ ਆਈ ਆ।
ਹਾਂਜੀ।
ਹੋਰ ਠੀਕ ਠਾਕ ਆ?
ਹਾਂ ਬਈ।
ਹੋਰ ਬਾਈ?
ਵਧੀਆ। ਹੋਰ ਕਿਵੇਂ ਪ੍ਰਾਹੁਣੇ, ਠੀਕ ਆ ਫਿਰ?
ਵਧੀਆ ਬਈ, ਵਧੀਆ ਵਧੀਆ, ਤੁਸੀਂ ਦੱਸੋ ਕਿਵੇਂ?
ਤੁਸੀਂ ਉੱਥੇ ਯਾਰ ਚੱਲ ਕੋਈ ਨਾ, ਫੇਰ ਕਰਦੇ ਆਂ ਬਹਿ ਕੇ ਗੱਲ ਆਪਾਂ।
ਕਿਵੇਂ, ਕੀ ਗੱਲ ਹੋ ਗਈ, ਦੱਸ।
ਉਹ ਦੱਸੂਗਾ ਬਹਿ ਕੇ ਗੱਲ। ਉਹ ਬਾਹਰ ਹੀ ਕੱਢ ਲਾ ਮੰਜਾ ਭਾਗੋ, ਉਹ ਇੱਥੇ ਗਰਮੀ
ਕੋਈ ਨਾ, ਬੈਠ
ਚਲ ਬਾਹਰ ਕੱਢ ਲੈਨੇ।
ਬਾਹਲੀ ਆ, ਉਰੇ ਕੱਢ ਲਾ ਮੰਜਾ ਬਾਹਰ।
ਹਾਂ ਹਾਂ, ਬਾਹਰ ਕੱਢ ਲੈਨੇ। ਆ ਜਾ ਗੁੱਡੀ, ਉਰੇ ਆ ਜਾਓ।
ਆ ਜਾ ਆ ਜਾ ਫਿਰ ਸੰਧੂਰਿਆ, ਲਾਏਗਾ ਪੈਗ ਪੁੱਗ ਤਾਂ ਅੱਜ
ਹਾਂਜੀ ਬਾਈ, ਦੇਖਦੇ ਆ, ਕੋਈ ਨਾ।
ਆ ਜਾ ਗੁੱਡੀ, ਬਹਿ ਜਾਓ।
ਰਹੀ ਫਿਰ ਸਾਡੇ ਕੋਲੇ, ਮਸਾ ਤਾਂ ਆਇਆ ਯਾਰ ਤੂੰ।
ਕੋਈ ਨਾ, ਕੋਈ ਨਾ।
ਬਹਿ ਜਾ ਉਰੇ।
ਬਹਿ ਜਾਓ, ਮੈਂ ਪਾਣੀ ਲਿਆਉਂਦੀ ਆ।
ਹੋਰ ਫਿਰ ਠੀਕ ਕੰਮ ਕਾਰ ਠੀਕ ਠਾਕ ਚੱਲਦਾ ਨਾ?
ਵਧੀਆ ਬਈ, ਰੱਬ ਦੀ ਕਿਰਪਾ ਨਾਲ।
ਚੱਲ ਵਧੀਆ।
ਤੂੰ ਦੱਸ ਵੀ ਆਪਦਾ ਕਿਵੇਂ ਆ?
ਉਧਰ ਜਾਏ ਛੋਟੇ ਵੀ ਨਹੀਂ?
ਗਏ ਸੀ ਉੱਧਰ, ਉਹ ਕਰਦੇ ਸੀ, ਜਾ ਕੇ ਆਉਂਦੇ ਆ।
ਹਾਂ, ਚੱਲ ਕੋਈ ਨਾ, ਕਈ ਵਾਰੀ ਕਿਤੇ ਜਾਣਾ ਵੀ। ਹੋਰ ਫਿਰ ਖਾਓਗੇ ਪੀਓਗੇ ਕੁਛ? ਅੱਜ ਤਾਂ ਰਹੋਗੇ ਰਾਤ?
ਹਾਂ ਹਾਂ, ਰਹਿਵਾਂਗੇ ਵੀ, ਰਹਿਵਾਂਗੇ।
ਪੈਗ ਪੁੱਗ ਲਾਏਗਾ? ਘਰ ਦੀ ਕੱਢੀ ਆ।
ਹਾਂ ਹਾਂ ਬਈ, ਕੋਈ ਨਾ, ਕੋਈ ਨਾ ਬਈ, ਦੇਖਦੇ ਆ।
ਵੈਸੇ ਗਰੀਬ ਬੰਦੇ ਆ, ਚੱਲ ਐ ਟਾਈਮ ਪਾਸ ਜਾ ਕਰ ਲੈਂਦੇ ਆ ਖਾ ਪੀ ਕੇ।
ਨਾ ਨਾ, ਕੋਈ ਗੱਲ ਨਹੀਂ।
ਲੈ ਗੁੱਡੀ, ਠੰਡਾ।
ਉਹ ਪੀ ਲੋ ਪੀ ਲੋ, ਤੁਹਾਡੀ ਭਾਬੀ ਨੇ ਤਾਂ ਕੱਲ੍ਹ ਦਾ ਲਿਆ ਕੇ ਰੱਖ ਰੱਖਿਆ ਇਹ ਵੀ ਆਉਣਗੇ।
ਆਹ ਹੁੰਦੀ ਆ ਸੇਵਾ।
ਸਹੀ ਗੱਲ ਹੈ। ਮੈਂ ਤਾਂ ਵੈਸੇ ਹੀ ਵੀਰੇ ਉਹਨਾਂ 'ਚ ਫਰਕ ਕਰਦੀ ਰਹੀ।
ਹੋਰ
ਵੱਡੇ ਬਾਈ ਨੇ ਤੇ ਭਾਬੀ ਨੇ ਕਿੰਨੀ ਇੱਜ਼ਤ ਕਰੀ ਹੈ। ਬਹੁਤ ਗਲਤ ਕਰਦੀ ਰਹੀ।
ਉਹ ਕੀ ਗੱਲਾਂ ਕਰੀ ਜਾਂਦੇ ਹੋ?
ਕੁਛ ਨਹੀਂ ਬਈ।
ਕੁਛ ਖਾਣਾ ਪੀਣਾ ਦੱਸੋ ਕਰਾਂ ਦੀ ਹੋਰ।
ਨਾ ਨਾ ਬਈ, ਬਸ ਖਾਣਾ ਵੀ ਤਾਂ ਕੁਛ।
ਭਾਗੋ, ਆ ਕੂਲਰ ਦਾ ਮੂੰਹ ਇੱਧਰ ਨੂੰ ਕਰ ਦੇ।
ਲਾਈਟ ਹੈ ਨਹੀਂ ਜੀ, ਲਾਈਟ ਚਲੀ ਗਈ।
ਚੱਲ ਕੋਈ ਨਾ ਬਈ, ਆਈਂ ਪੈ ਜਾਂਗੇ।
ਓਹੋ, ਚੱਲ ਕੋਈ ਗੱਲ ਨਹੀਂ। ਪੱਖੀ ਲਿਆ ਕੱਢ ਕੇ ਪੱਖੀ ਇੱਥੇ ਉਹਨਾਂ ਨੂੰ ਹਵਾ ਦੇ ਕਾਹੇ ਨਾਲ।
ਨਾ ਨਾ ਬਈ, ਕੋਈ ਨਾ, ਕੋਈ ਨਾ ਬਈ, ਕੋਈ ਨਾ।
ਕਿੱਥੇ ਮੈਂ ਇੰਨਾ ਫਰਕ ਰੱਖਿਆ ਵੀਰੇ ਉਹਨਾਂ 'ਚ, ਇਹ ਤਾਂ ਇੰਨੀ ਸੇਵਾ ਕਰੀ ਜਾਂਦੇ, ਮੈਂ ਬਹੁਤ ਗਲਤ ਕਰਦੀ ਰਹੀ। ਚੱਲ ਕੋਈ ਨਹੀਂ, ਉਹ ਜਿਹੀ ਸਜ਼ਾ ਤਾਂ ਮੈਨੂੰ ਮਿਲ ਗਈ, ਕੋਈ ਗੱਲ ਨਹੀਂ।
ਕੀ ਗੱਲ ਹੈ ਇਹ, ਐਂ ਜੇ ਕਾਹਤੋਂ ਬੈਠੀ ਆ? ਲੱਗਦਾ ਕੋਈ ਗੱਲ ਹੈ।
ਸਹੀ ਗੱਲ ਆ, ਉੱਧਰ ਤਾਂ ਕਿਸੇ ਨੇ ਚਾਅ ਨਹੀਂ ਮਨਾਇਆ, ਇੱਧਰ ਭਾਗੋ ਭਾਬੀ ਨੇ ਕਿੰਨਾ ਚਾਅ ਮਨਾਇਆ ਵੀਰੇ ਹੋਰਾਂ ਨੇ ਸਾਡੇ। ਸਹੀ ਗੱਲ ਆ ਵੀ ਮਤਲਬ ਜਿੱਡੀਆਂ ਵੱਡੀਆਂ ਕੋਠੀਆਂ ਨੇ ਦਿਲ ਛੋਟੇ ਹੁੰਦੇ ਨੇ। ਉਹ ਤਾਂ ਐਡੀ ਵੱਡੀ ਕੋਠੀ ਹੋ ਕੇ, ਐਡੇ ਘਰ ਦੇ ਹੋ ਕੇ ਵੀ ਨੰਗ ਨਿਕਲੇ। ਮੈਂ ਤਾਂ ਵੈਸੇ ਹੀ ਵੀਰੇ ਹੋਣਾਂ ਨੂੰ, ਵੱਡੀ ਭਾਬੀ ਨੂੰ ਗਲਤ ਸਮਝਦੀ ਰਹੀ। ਇਹੋ ਜਿਹੇ ਰੱਬ ਵਰਗੇ ਭਾਈ ਭਰਜਾਈ ਤਾਂ ਰੱਬ ਸਭ ਨੂੰ ਹੀ ਦੇਵੇ, ਜਿਹੜਾ ਇੰਨਾ ਚਾਅ ਲਾਡ ਮਨਾਉਂਦੇ ਨੇ।
ਖੜ ਜਾ, ਮੈਂ ਸੰਨੀ ਵੀਰ ਲਾਈ ਆਵਾਂ।
ਹੋਰ ਫਿਰ ਠੀਕ ਠਾਕ ਆ? ਕੰਮ ਕਾਰ ਤਾਂ ਤੇਰਾ ਜਮਾ ਓਕੇ ਆ? ਫਿਰ ਮੰਗਾਈ ਘਰ ਦੀ। ਚੱਲ ਭਾਗੋ, ਲਿਆ ਫਿਰ ਜਿਹੜਾ ਕੁਛ ਲਿਆ ਖਾਣ ਪੀਣ ਨੂੰ, ਜਵਾਕਾਂ ਵਾਸਤੇ ਆਏ ਨੇ ਫਿਰ।
ਲਿਆਉਣੀ ਆ ਜੀ।
ਕੋਈ ਗੱਲ ਨਹੀਂ ਵੀਰੇ, ਪਹਿਲਾਂ ਮੈਂ ਰੱਖੜੀ ਬੰਨ੍ਹਦਾ, ਫਿਰ ਅਸੀਂ ਜਾਣਾ ਵੀ ਹੈ, ਲੇਟ ਹੋ
ਲਿਆ ਲਿਆ ਭੈਣੇ, ਫਿਰ ਬੰਨ੍ਹ ਰੱਖੜੀ, ਮੈਂ ਤਾਂ ਉਤਾਵਲਾ ਹੋਇਆ ਪਿਆ ਵੀ ਕਦੋਂ ਮੇਰੀ ਭੈਣ ਰੱਖੜੀ ਬੰਨੂ। ਆ ਜਾ ਭਾਗੋ, ਬਹਿ ਜਾ ਤੂੰ ਵੀ ਇੱਥੇ।
ਹਾਂਜੀ, ਬੰਨ ਲਈ।
ਆ ਗਈ ਜੀ।
ਲਿਆ ਲਿਆ, ਬੰਨ੍ਹ ਭੈਣੇ ਰੱਖੜੀ, ਮੈਂ ਤਾਂ ਉਤਾਵਲਾ ਹੋਇਆ ਪਿਆ।
ਵੀਰੇ, ਨਾਲੇ ਮੈਂ ਰੱਖੜੀ ਇੱਕ ਨਹੀਂ ਬੰਨਣੀ, ਰੱਖੜੀ ਦੋ ਬੰਨਣੀਆਂ ਨੇ।
ਦੋ ਭਾਈ ਤਾਂ ਮੈਂ ਹੁਣ ਇੱਕ ਉਧਰ ਦੇ ਬੰਨ੍ਹਦਾ ਹੀ ਤੂੰ ਛੋਟੇ ਤਾਂ।
ਕਿਉਂ, ਇੱਕ ਭਾਬੀ ਦੇ ਨਹੀਂ ਬੰਨੂਗੀ?
ਅੱਛਾ, ਭਾਬੀ ਦੇ ਬੰਨ੍ਹ ਦੇ ਚੱਲ।
ਹਾਂਜੀ। ਆ ਫੜੀ ਭਾਬੀ।
ਇਹ ਬੰਨ੍ਹ ਦੇ ਭੈਣੇ, ਇੱਧਰ ਦੇ ਤੇ ਇੱਧਰ ਬੰਨ੍ਹ ਦੇ।
ਆ ਵੀ ਫੜੀ ਭਾਬੀ।
ਲੈ ਗੁੱਡੀ।
ਲੈ ਭਾਬੀ, ਅੱਜ ਮੈਂ ਤੇਰੇ ਬਹੁਤ ਉਹਦੇ ਨਾਲ ਰੱਖੜੀ ਬੰਨ੍ਹਦੀ ਆ, ਤੈਂ ਮੈਨੂੰ ਕਦੇ ਨਹੀਂ ਮਾਂ ਦੀ ਕਮੀ ਮਹਿਸੂਸ ਹੋਣ ਦਿੱਤੀ।
ਕੋਈ ਨਹੀਂ ਗੁੱਡੀ, ਐਵੇਂ ਨਾ ਨਾਰਾਜ਼ ਹੋ, ਅਸੀਂ ਤੇਰੇ ਨਾਲ ਖੜੇ ਆ ਨਾ।
ਕੋਈ ਨਹੀਂ ਭਾਬੀ, ਮੈਨੂੰ ਮਾਫ ਕਰ ਦੇ ਜੇ ਮੇਰੇ ਤੋਂ ਕੋਈ ਗਲਤੀ ਹੋ ਗਈ।
ਕੋਈ ਨਹੀਂ ਗੁੱਡੀ, ਫਿਰ ਕੀ ਹੋ ਗਿਆ?
ਠੀਕ ਆ, ਮੈਂ ਆਉਂਦੀ ਨਹੀਂ ਸੀ, ਮੈਂ ਤੇਰੇ ਕੋਲੋਂ ਦੀ ਲਵੇ ਦੀ ਲੰਘ ਜਾਂਦੀ ਸੀ।
ਕੋਈ ਨਹੀਂ, ਟੈਨਸ਼ਨ ਨਹੀਂ ਲੈਂਦੇ ਹੁੰਦੇ।
ਭਾਬੀ, ਤੇਰੇ ਹੁੰਦੇ ਮੈਨੂੰ ਕਾਹਦੀ ਟੈਨਸ਼ਨ, ਨਾਲੇ ਬਾਈ ਹੁੰਦੇ।
ਚੱਲ ਕੋਈ ਨਾ ਗੁੱਡੀ, ਐਵੇਂ ਹੀ ਉਹ ਕਰਦੇ ਹੁੰਦੇ, ਠੀਕ ਹੈ?
ਹਾਂ,
ਜਿਹੜਾ ਕੁਛ ਹੋ ਗਿਆ ਵਧੀਆ ਹੋ ਗਿਆ ਬਸ। ਮੈਨੂੰ ਲੱਗਦਾ ਉਹਨੇ ਛੋਟੇ ਨੇ ਉਹ ਕਰਤਾ, ਤੈਨੂੰ ਨਾਰਾਜ਼ ਕਰਕੇ ਭੇਜਤਾ ਹਨਾ?
ਨਹੀਂ ਨਹੀਂ ਬਾਈ, ਕੋਈ ਗੱਲ ਨਹੀਂ ਹੈਗੀ।
ਕੋਈ ਨਹੀਂ, ਕੋਈ ਨਹੀਂ, ਨਾਰਾਜ਼ ਨਹੀਂ ਹੋਈਦਾ ਹੁੰਦਾ।
ਲੱਗਦਾ ਮੈਨੂੰ ਉਹਨਾਂ ਨੂੰ ਪੈਸੇ ਦਾ ਥੋੜਾ ਜਿਹਾ ਜ਼ਿਆਦਾ ਘਮੰਡ ਆ ਉਹਦਾ। ਇਹੋ ਬੰਦੇ ਨੂੰ ਪੈਸਿਆਂ ਦੀ ਕਦਰ ਆ, ਰਿਸ਼ਤਿਆਂ ਦੀ ਨਹੀਂ ਹੈਗੀ। ਉਹ ਆਪਦੇ ਭਾਈ ਦਾ ਨਹੀਂ ਹਾਲ ਪੁੱਛਿਆ ਉਹਨੇ ਕਦੇ ਆ ਕੇ, ਮੈਂ ਇੰਨਾ ਬਿਮਾਰ ਰਿਹਾ, ਕਦੇ ਉਹ ਮੇਰੀ ਛੋਟੀ ਭਰਜਾਈ ਨੇ ਇੱਧਰ ਆਉਣ ਹੀ ਨਹੀਂ ਦਿੱਤਾ। ਉਹ ਕਹਿੰਦੀ ਉਹ ਪੈਸੇ ਮੰਗਣਗੇ।
ਭਾਬੀ, ਮੈਂ ਤਾਂ ਕੁਛ ਖਾਣ ਪੀਣ ਨੂੰ ਵੀ ਨਹੀਂ ਲੈ ਕੇ ਆਈ।
ਫਿਰ ਕੀ ਹੋ ਗਿਆ ਗੁੱਡੀ, ਕਿਉਂ ਟੈਨਸ਼ਨ ਲੈਣੀ ਹੈਗੀ? ਖਾਣ ਪੀਣ ਨਾਲ ਥੋੜੀ ਹੈ, ਕਿਸੇ ਗੱਲ ਦੀ ਟੈਨਸ਼ਨ ਨਾ ਲਈ, ਜਿਹੇ ਜਿਹੇ ਹੈਗੇ ਆ ਤੇਰੇ ਨਾਲ ਖੜੇ ਆਂਗੇ।
ਨਹੀਂ ਭਾਬੀ,
ਭਾਵੇਂ ਅੱਧੀ ਰਾਤ ਫੋਨ ਕਰਦੀ, ਅਸੀਂ ਤੇਰੇ ਕੋਲੇ ਪਹੁੰਚਾਂਗੇ।
ਕੋਈ ਗੱਲ ਨਹੀਂ ਭਾਬੀ, ਉਹ ਤਾਂ ਮੈਨੂੰ ਪਤਾ ਲੱਗ ਗਿਆ।
ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਹੱਥ ਜੋੜ ਕੇ। ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ ਬਾਈ ਜੀ, ਤੇ ਸਾਡਾ ਚੈਨਲ ਲਾਈਕ ਸਬਸਕ੍ਰਾਈਬ ਜ਼ਰੂਰ ਕਰੋ, Gaggi Mansa wala YouTube ਤੇ।
ਤੇ ਸਾਨੂੰ ਇੱਕ ਗੱਲ ਹੋਰ ਦੱਸੋ ਬਾਈ ਜੀ, ਜੇ ਕੋਈ ਸਾਨੂੰ ਸਾਡੀ ਕੋਈ ਵੀਡੀਓ ਮਾੜੀ ਲੱਗਦੀ ਆ, ਉਹ 'ਚ ਕੋਈ ਗਲਤ ਗੱਲ ਲੱਗਦੀ ਆ, ਤਾਂ ਸਾਨੂੰ ਕਮੈਂਟ ਜ਼ਰੂਰ ਕਰੋ, ਦੱਸੋ। ਇਹ ਵੀਡੀਓ ਦੇ ਵਿੱਚ ਅਸੀਂ ਇਹ ਸਿੱਖਿਆ ਦਿੱਤੀ ਆ ਵੀ ਜਿਨ੍ਹਾਂ ਦੇ ਭੈਣ ਹੈ ਨਹੀਂ, ਉਹਨਾਂ ਨੂੰ ਤਾਂ ਰਿਸ਼ਤਿਆਂ ਦੀ ਕਦਰ ਆ, ਜਾਂ ਮਤਲਬ ਭਾਈ ਹੈ ਨਹੀਂ, ਤੇ ਜਿਨ੍ਹਾਂ ਦੇ ਭੈਣ ਭਾਈ ਦੋਨੇ ਨੇ, ਉਹਨਾਂ ਦੇ ਭੈਣ ਭਾਈ ਨੂੰ ਕਿਸੇ ਨੂੰ ਵੀ ਰਿਸ਼ਤਿਆਂ ਦੀ ਕਦਰ ਨਹੀਂ ਹੈ, ਪੈਸਿਆਂ ਦੀ ਕਦਰ ਹੈ। ਭੈਣ ਇੰਨੀਆਂ ਆਸਾਂ ਲੈ ਕੇ ਰੱਖੜੀ ਬੰਨ੍ਹਣ ਆਉਂਦੀ ਆ ਉਹਦੇ ਭਾਈ ਦੇ, ਪਤਾ ਨਹੀਂ ਕਿਵੇਂ ਟਾਈਮ ਚੋਂ ਟਾਈਮ ਕੱਢ ਕੇ, ਪਰ ਕਈ ਰਿਸ਼ਤੇਦਾਰ ਹੁੰਦੇ ਨੇ ਵੀ ਉਹਨਾਂ ਨੂੰ ਕਦਰ ਨਹੀਂ ਕਰਦੇ ਉਹਨਾਂ ਦੀ। ਇਹ ਇਹੋ ਜਿਹੇ ਰਿਸ਼ਤੇ ਨੇ ਅਨਮੋਲ, ਜੇ ਇਹਨੂੰ ਸਾਂਭ ਲਓਗੇ ਤਾਂ ਵਧੀਆ ਰਹੋਗੇ, ਪਰ ਜੇ ਇੱਕ ਵਾਰੀ ਸ਼ੀਸ਼ੇ ਦੇ ਵਿੱਚ ਕੋਈ ਤੇੜ ਆ ਜੇ ਤਾਂ ਉਹ ਦੁਬਾਰਾ ਨਹੀਂ ਜੁੜਦਾ। ਓਕੇ, ਧੰਨਵਾਦ ਬਾਈ।
ਧੰਨਵਾਦ।